ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ Baba Deep Singh Sahib ji, ਧੰਨ ਧੰਨ Baba Noudh Singh Sahib ji. ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਹ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਤੋਂ ਸਾਨੂੰ ਜੀਵਨ ਜਿਉਣ ਦਾ ਢੰਗ ਪ੍ਰਾਪਤ ਹੁੰਦਾ ਹੈ, ਜਿਸ ਬਾਣੀ ਨੂੰ ਪੜ੍ਹਿਆਂ ਖਾਲਸਾ ਜੀ ਦੁੱਖਾਂ ਦਾ ਨਾਸ਼ ਹੋ ਜਾਂਦਾ, ਸੰਕਟ ਖਤਮ ਹੋ ਜਾਂਦੇ ਆ, ਜਿਸ ਬਾਣੀ ਨੂੰ ਸੁਣਨ ਕਰਕੇ ਖਾਲਸਾ ਜੀ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਦੁੱਖ ਰੋਗ ਸੰਤਾਪ ਸਾਰੇ ਹੀ ਉਤਰ ਜਾਂਦੇ ਹਨ। ਸੋ ਐਸਾ ਪਰਮੇਸ਼ਰ ਅਕਾਲ ਪੁਰਖ ਜੀਆਂ ਦਾ ਪਵਿੱਤਰ ਨਾਮ ਹੈ। ਇਸ ਬਾਣੀ ਵਿੱਚੋਂ ਸਾਨੂੰ ਪਤਾ ਚੱਲਦਾ ਹੈ। ਮਹਾਰਾਜ ਕਹਿੰਦੇ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਸੋ ਖਾਲਸਾ ਜੀ ਦੁੱਖਾਂ ਨੂੰ ਦਲਣ ਵਾਲਾ, ਭੰਜਣ ਵਾਲਾ ਉਸ ਵਾਹਿਗੁਰੂ ਜੀ ਦਾ ਪਾਵਨ ਪਵਿੱਤਰ ਨਾਮ ਹੈ, ਜਿਸ ਦੀ ਰਸਨਾ ਵਿੱਚ ਇਹ ਨਾਮ ਹੈ ਖਾਲਸਾ ਜੀ, ਜਿਹੜਾ ਆਪਣੀ ਰਸਨਾ ਤੋਂ ਵਾਹਿਗੁਰੂ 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 ਜੀ ਦਾ ਜਾਪ ਜਪਦਾ ਹੈ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਪਹਿਲਾਂ ਖਾਲਸਾ ਜੀ ਉਹਦਾ ਤਨ ਨਿਰਮਲ ਕਰਦੇ, ਉਹਦੇ ਤਨ ਨੂੰ ਖਾਲਸਾ ਜੀ ਅਰੋਗ ਕਰਦੇ, ਫਿਰ ਉਹਦੇ ਮਨ ਦੇ ਭਰਮ ਮੈਲ ਭੁਲੇਖੇ ਕੱਟ ਕੇ ਅਗਿਆਨ ਦੇ ਖਾਲਸਾ ਜੀ ਜਿਹੜੀ ਹਾਲਤ ਹੁੰਦੀ ਹੈ ਉਹਨੂੰ ਖਤਮ ਕਰਕੇ ਤੇ ਅਗਿਆਨ ਜਿਹੜਾ ਹੈ, ਪ੍ਰਕਾਸ਼ ਜਿਹੜਾ ਹੈ ਉਹ ਹਿਰਦੇ ਵਿੱਚ ਕਰ ਦਿੰਦੇ ਆ। ਸੋ ਐਸਾ ਵਾਹਿਗੁਰੂ ਜੀਆਂ ਦਾ ਪਾਵਨ ਪਵਿੱਤਰ ਨਾਮ ਹੈ। ਮਹਾਰਾਜ ਕਹਿੰਦੇ ਸਰਬ ਰੋਗ ਕਾ ਔਖਦ ਨਾਮ। ਸੰਸਾਰ ਉੱਤੇ ਜਿੰਨੇ ਵੀ ਰੋਗ ਹਨ, ਚਾਹੇ ਤਨ ਕਰਕੇ ਹਨ, ਚਾਹੇ ਮਨ ਕਰਕੇ ਹਨ, ਚਾਹੇ ਖਾਲਸਾ ਜੀ ਜਿਹੜਾ ਬਾਹਰਲਾ ਰੂਪ ਹੈ, ਜਿਵੇਂ ਤੀਨੇ ਤਾਪ ਨਿਵਾਰਨ ਹਾਰਾ ਸੁਖ ਹੰਤਾ, ਮਹਾਰਾਜ ਕਹਿੰਦੇ ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਊ ਲਾਗੈ ਜਾ ਕੀ ਪ੍ਰਭ ਆਗੇ ਅਰਦਾਸ। ਜਿਹੜਾ ਮਨੁੱਖ ਨਾਮ ਸਿਮਰਨ ਅਭਿਆਸ ਕਰਕੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਉਹਦੇ ਇਹ ਤਿੰਨੇ ਤਾਪ ਨਾਸ ਹੋ ਜਾਂਦੇ। ਖਾਲਸਾ ਜੀ ਆਦ ਬਿਆਦ ਉਪਾਦ, ਇਹ ਤਿੰਨ ਤਾਪ ਹਨ ਜਿਹੜੇ ਸਾਡੇ ਸਰੀਰ ਨੂੰ ਲੱਗਦੇ ਹਨ। ਸੋ ਮਹਾਰਾਜ ਕਹਿੰਦੇ ਇਹ ਨਾਮ ਹੀ ਹੈ ਜਿਹੜਾ ਸਾਰਿਆਂ ਰੋਗਾਂ ਰੋਗਾਂ ਦੀ ਦਵਾਈ ਹੈ, ਔਖਦੀ ਹੈ। ਸੋ ਵਾਹਿਗੁਰੂ ਜੀ ਦੇ ਨਾਮ ਨੂੰ ਸਿਮਰਨ ਕਰਕੇ ਖਾਲਸਾ ਜੀ ਮਹਾਰਾਜ ਕਹਿੰਦੇ ਭਾਈ ਤੁਸੀਂ ਆਪਣੇ ਮਨ ਦੇ ਰੋਗ ਵੀ ਦੂਰ ਕਰ ਸਕਦੇ ਹੋ, ਤਨ ਦੇ ਰੋਗ ਵੀ ਦੂਰ ਕਰ ਸਕਦੇ ਹੋ। ਇਹ ਸਾਡੇ ਤੇ ਸਤਿਗੁਰੂ ਜੀਆਂ ਨੇ ਦਇਆ ਕੀਤੀ ਹੈ। ਤਾਂਹੀਓ ਖਾਲਸਾ ਜੀ ਭਗਤ ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਸੁਣ ਕਹਿਤ ਕਬੀਰ ਸੁਨੋ ਰੇ ਪ੍ਰਾਨੀ ਛੋਡੋ ਮਨ ਕੇ ਭਰਮਾ। ਕਹਿੰਦੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਕਿ ਹੇ ਪ੍ਰਾਣੀਓ, ਇਹ ਭਲਿਓ ਪੁਰਸ਼ੋ, ਮੈਂ ਤੁਹਾਨੂੰ ਇਹੀ ਗੱਲ ਆਖਦਾ ਹਾਂ ਕਿ ਸਾਰੇ ਭੁਲੇਖਿਆਂ ਨੂੰ ਦੂਰ ਕਰ ਦਿਓ, ਸਾਰਿਆਂ ਭੁਲੇਖਿਆਂ ਨੂੰ ਛੱਡ ਦਿਓ ਤੇ ਕੀ ਕਰੋ, ਕੇਵਲ ਨਾਮ ਜਪੋ ਰੇ ਪ੍ਰਾਨੀ ਪਰਹੁ ਏਕ ਕੀ ਸ਼ਰਨ। ਏਕੋ ਏਕ ਵਾਹਿਗੁਰੂ ਜੀ ਦੀ ਸ਼ਰਨ ਪੈ ਜਾਵੋ ਤੇ ਉਸ ਵਾਹਿਗੁਰੂ ਜੀ ਦਾ ਨਾਮ ਸਿਮਰੋ ਤੇ ਸਾਰੇ ਭਰਮਾਂ ਨੂੰ ਛੱਡ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਨਾਮ ਧਿਆਈਏ, ਕਿਉਂਕਿ ਖਾਲਸਾ ਜੀ ਇਹ ਨਾਮ ਜਿਹੜਾ ਹੈ ਉਸ ਪਰਮੇਸ਼ਰ ਤੱਕ ਪਹੁੰਚਾਉਣ ਵਾਲਾ ਹੈ।
ਤੇ ਧਰਤੀ ਉੱਤੇ ਜਿਹੜਾ ਵੀ ਮਨੁੱਖ ਪੈਦਾ ਹੋਇਆ ਹੈ ਖਾਲਸਾ ਜੀ, ਉਹ ਮਾਇਆ ਦੇ ਮੋਹ ਵਿੱਚ ਇੰਨਾ ਅੰਨ੍ਹਾ ਹੋ ਗਿਆ, ਉਹਨੂੰ ਇਹ ਸਮਝ ਨਹੀਂ ਆਉਂਦੀ ਕਿ ਮੇਰੀ ਜਿਹੜੀ ਉਮਰ ਹੈ ਉਹ ਰੋਜ਼ ਘਟਦੀ ਜਾ ਰਹੀ ਹੈ। ਭਗਤ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਦਿਨ ਤੇ ਪਹਿਰ ਪਹਿਰ ਤੇ ਘਰੀਆ, ਆਵ ਘਟੈ ਤਨ ਛੀਜੈ। ਕਿ ਖਾਲਸਾ ਜੀ ਦਿਨਾਂ ਤੋਂ ਪਹਿਲਾਂ ਸਾਲਾਂ ਤੋਂ ਦਿਨ ਆਉਂਦੇ ਨੇ, ਦਿਨਾਂ ਤੋਂ ਫਿਰ ਪਹਿਰ ਆ ਜਾਂਦੇ, ਪਹਿਰਾਂ ਤੋਂ ਖਾਲਸਾ ਜੀ ਘੜੀਆਂ ਆ ਜਾਂਦੀਆਂ ਤੇ ਇਹ ਜਿਹੜਾ ਸਰੀਰ ਹੈ ਹੌਲੀ ਹੌਲੀ ਕਮਜ਼ੋਰ ਹੁੰਦਾ ਜਾਂਦਾ ਹੈ, ਇਹਦੇ ਉੱਤੇ ਬੁਢੇਪਾ ਆਈ ਜਾਂਦਾ ਹੈ, ਸਰੀਰ ਜਿਹੜਾ ਹੈ ਖਾਲਸਾ ਜੀ ਉਹਦੀ ਸ਼ਕਤੀ ਜਾਂਦੀ ਲੱਗਦੀ ਹੈ। ਤੇ ਮਹਾਰਾਜ ਕਹਿੰਦੇ ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਕਹਿੰਦੇ ਇਹਦੇ ਸਿਰ ਉੱਤੇ ਜਿਹੜਾ ਕਾਲ ਰੂਪੀ ਸ਼ਿਕਾਰੀ ਹੈ ਉਹ ਇਉਂ ਫਿਰ ਰਿਹਾ ਜਿਵੇਂ ਖਾਲਸਾ ਜੀ ਹਿਰਨਾਂ ਨੂੰ ਮਾਰਨ ਵਾਸਤੇ ਸ਼ਿਕਾਰੀ ਫਿਰਦਾ ਹੈ। ਸੋ ਇਹ ਸ਼ਿਕਾਰੀ ਤੋਂ ਬਚਣ ਵਾਸਤੇ ਕੀ ਕੀਤਾ ਜਾ ਸਕਦਾ ਹੈ? ਇਹ ਜਿਹੜਾ ਖਾਲਸਾ ਜੀ ਸ਼ਿਕਾਰੀ ਹੈ, ਮੌਤ ਹੈ ਸਾਡੀ, ਇਹ ਸਾਡੇ ਸਿਰ ਉੱਤੇ ਹੀ ਹੈ, ਸਦਾ ਸਦੀਵੀ ਰਹਿੰਦੀ ਹੈ, ਕੋਈ ਬਾਹਰੋਂ ਆ ਕੇ ਨਹੀਂ ਇਹ ਸਾਨੂੰ ਚਿੰਬੜਦੀ, ਇਹ ਸਾਡੇ ਨਾਲ ਹੀ ਰਹਿੰਦੀ ਹੈ। ਜਿਸ ਵੇਲੇ ਉਹ ਸਮਾਂ ਬਣ ਜਾਂਦਾ, ਸਮਾਂ ਆ ਜਾਂਦਾ, ਉਸ ਵੇਲੇ ਖਾਲਸਾ ਜੀ ਇਹ ਸਾਨੂੰ ਫੜ ਕੇ ਅੱਗੇ ਲਾ ਲੈਂਦੀ ਹੈ ਤੇ ਤੋਰ ਲੈਂਦੀ ਹੈ। ਸੋ ਮਹਾਰਾਜ ਕਹਿੰਦੇ ਨੇ ਕਿ ਇਹ ਸ਼ਿਕਾਰੀ ਤੋਂ ਕਿਵੇਂ ਬਚਿਆ ਜਾ ਸਕਦਾ? ਇਹ ਬਚਿਆ ਜਾ ਸਕਦਾ ਹੈ ਕੇਵਲ ਨਾਮ ਜਪੋ ਰੇ ਪ੍ਰਾਨੀ ਪਰਹੁ ਏਕ ਕੀ ਸ਼ਰਣਾ। ਜੇ ਇਸ ਮੌਤ ਦੇ ਭੈ ਨੂੰ ਖਤਮ ਕਰਨਾ ਹੈ, ਮੌਤ ਤੇ ਆ ਕੇ ਹੀ ਰਹਿਣੀ ਹੈ। ਤੇ ਖਾਲਸਾ ਜੀ ਇੱਕ ਮੌਤ ਆਉਂਦੀ ਹੈ ਬਹੁਤ ਭਿਆਨਕ। ਇਹ ਜਿਹੜੇ ਕਹਿੰਦੇ ਜਮ ਨੇ ਨਾ ਜਮ, ਇਹ ਖਾਲਸਾ ਜੀ ਸਾਡੇ ਅੰਦਰ ਕਿਵੇਂ ਪ੍ਰਵੇਸ਼ ਕਰਦੇ ਨੇ? ਇਹ ਆਉਂਦੇ ਤੇ ਸਰੂਪ ਬਣ ਕੇ ਨੇ, ਮਤਲਬ ਹੋਰਾਂ ਨੂੰ ਨਜ਼ਰ ਨਹੀਂ ਆਉਂਦੇ, ਜਿਹਦੀ ਮੌਤ ਆਈ ਹੁੰਦੀ ਹੈ ਉਹਨੂੰ ਨਜ਼ਰ ਆਉਂਦੇ ਆ, ਉਸ ਤੋਂ ਇਲਾਵਾ ਇਹ ਕਿਸੇ ਨੂੰ ਨਜ਼ਰ ਨਹੀਂ ਆਉਂਦੇ, ਕਦੇ ਕਿਸੇ ਨੂੰ ਨਜ਼ਰ ਨਹੀਂ ਆਉਂਦੇ। ਜਿਹਦੀ ਆ ਜਾਂਦੀ ਹੈ ਉਹਨੂੰ ਇਹ ਨਜ਼ਰੀ ਦੇ ਦਿੰਦੇ ਆ ਖਾਲਸਾ ਜੀ, ਮੌਤ ਮੂੰਹ ਵਿਖਾਲ ਦਿੰਦੀ ਆ। ਬਾਬਾ ਫਰੀਦ ਸਾਹਿਬ ਜੀ ਵੀ ਕਹਿੰਦੇ ਨਾ ਕਿ ਉਹਨਾਂ ਨੇ ਹੁਣ ਆ ਕੇ ਮੌਤ ਨੇ ਆ ਕੇ ਦਰਸ਼ਨ ਦਿੱਤੇ ਆ, ਜਿਹੜੀ ਸੁਣੀ ਸੀ ਲੋਕਾਂ ਦੇ ਘਰ ਆਉਂਦੀ ਹੈ। ਤੇ ਜਦੋਂ ਖਾਲਸਾ ਜੀ ਉਹ ਕਹਿੰਦੇ ਆਉਂਦੇ ਨੇ ਜਮ, ਤੇ ਜਮ ਆ ਕੇ ਸਾਹਮਣੇ ਖਲੋ ਜਾਂਦੇ ਨੇ। ਫਿਰ ਬਾਬਾ ਕਬੀਰ ਸਾਹਿਬ ਜੀ ਦਾ ਸ਼ਬਦ ਆਉਂਦਾ ਨਾ ਕਿ ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੜਕਾਏ। ਤੇ ਇਹ ਖਾਲਸਾ ਜੀ ਹੱਡਾਂ ਨੂੰ ਕੜਕਾਉਣਾ ਮਤਲਬ ਹਿਲਾਉਣਾ, ਜ਼ੋਰ ਦੀ ਹਿਲਾ ਦੇਣਾ, ਕੜਕਾ ਦੇਣਾ, ਤੋੜ ਦੇਣਾ। ਉਹ ਕਿੱਦਾਂ ਤੋੜਦੇ ਆ, ਕਿੱਦਾਂ ਕੜਕਾਉਂਦੇ ਆ? ਕਹਿੰਦੇ ਜਿਹੜੇ ਜਮ ਨੇ ਨਾ, ਜਦੋਂ ਜਮ ਆ ਜਾਂਦੇ ਸਾਹਮਣੇ ਖਲੋ ਜਾਂਦੇ ਆ। ਤੇ ਖਾਲਸਾ ਜੀ ਇਹ ਕੋਈ ਗੱਲਾਂ ਨਹੀਂ, ਇਹ ਜੇ ਤੁਸੀਂ ਸੋਚੋ ਵੀ ਇਹ ਗੱਲਾਂ ਨੇ, ਇਹ ਮਹਾਰਾਜ ਜੀ ਦੀ ਬਾਣੀ ਹੈ, ਬ੍ਰਹਮ ਵਿਚਾਰ ਹੈ ਜਿਹੜੀ ਆਪ ਜੀ ਨਾਲ ਇਹ ਬਚਨ ਚੱਲ ਰਹੇ ਕਿ ਜਿਹੜੇ ਜਮ ਨੇ ਖਾਲਸਾ ਜੀ ਸਵਾਸ ਰਾਹੀਂ ਫਿਰ ਅੰਦਰ ਜਾਂਦੇ ਆ, ਸਾਡੇ ਮੁਖ ਰਾਹੀਂ ਛੋਟਾ ਸਰੂਪ ਧਾਰ ਕੇ, ਕਿਉਂਕਿ ਉਹ ਹਵਾ ਰੂਪ ਹੁੰਦੇ ਨੇ, ਉਹ ਪਵਨ ਰੂਪ ਹੁੰਦੇ ਨੇ, ਉਹ ਪਵਨ 'ਚ ਹੀ ਆਉਂਦੇ ਆ। ਜਦੋਂ ਆਉਂਦੇ ਆ ਤੇ ਸਾਡੇ ਸਵਾਸਾਂ ਰਾਹੀਂ ਅੰਦਰ ਪ੍ਰਵੇਸ਼ ਕਰ ਜਾਂਦੇ ਆ। ਜਦੋਂ ਅੰਦਰ ਜਾ ਕੇ ਤੇ ਜਿੱਥੇ ਜਿੱਥੇ ਸਾਡੇ ਪ੍ਰਾਣ ਨੇ ਅੰਦਰ ਖਿੰਡੇ ਹੋਏ, ਉਹ ਫਿਰ ਅੰਦਰ ਜਾ ਕੇ ਖਾਲਸਾ ਜੀ ਉਹ ਸਾਰੀਆਂ ਹੱਡੀਆਂ ਨੂੰ ਇੱਦਾਂ ਖੜਕਾਉਂਦੇ ਨੇ ਜਿਵੇਂ ਕਿਸੇ ਬਰਤਨ ਨੂੰ ਖੜਕਾਇਆ ਜਾਂਦਾ, ਹਿਲਾਇਆ ਜਾਂਦਾ, ਇੱਦਾਂ ਖੜਕਾਉਂਦੇ ਨੇ। ਤੇ ਖਾਲਸਾ ਜੀ ਉਹ ਉਸ ਵੇਲੇ ਸਾਡੇ ਪ੍ਰਾਣਾਂ ਨੂੰ ਖਿੱਚਦੇ ਨੇ ਅੰਦਰੋਂ।
ਅੰਦਰੋਂ ਰੂਹ ਨੂੰ ਖਿੱਚ ਕੇ ਫਿਰ ਮੁੱਖ ਰਾਹੀਂ, ਸਵਾਸਾਂ ਰਾਹੀਂ ਹੀ ਖਾਲਸਾ ਜੀ ਬਾਹਰ ਆ ਜਾਂਦੇ ਆ। ਜਦੋਂ ਬਾਹਰ ਆ ਜਾਂਦੇ ਆ ਉਹ ਜਿੰਦ ਨੂੰ ਲੈ ਕੇ, ਸਾਡੀ ਆਤਮਾ ਨੂੰ ਲੈ ਕੇ, ਉਦੋਂ ਫਿਰ ਸਾਡਾ ਜਿਹੜਾ ਸਰੀਰ ਹੈ ਉਹ ਨਿਢਾਲ ਹੋ ਜਾਂਦਾ। ਉਹ ਖਾਲਸਾ ਜੀ ਹਿੱਲਣਾ ਜੁਲਣਾ ਬੰਦ ਕਰ ਦਿੰਦਾ, ਕਿਉਂਕਿ ਜਿਹੜੀ ਅੰਦਰ ਚੀਜ਼ ਸੀ ਉਹ ਉਹਨਾਂ ਨੇ ਕੱਢ ਲਈ, ਜਿਹੜੀ ਹਿਲਾ ਰਹੀ ਸੀ ਸਾਰੀ ਉਮਰ, ਜਿਹਦਾ ਚੇਤਾ ਹੀ ਨਹੀਂ ਆਇਆ, ਜਿਹਦਾ ਪਤਾ ਹੀ ਨਹੀਂ ਲੱਗਾ ਵੀ ਅਸੀਂ ਸਾਨੂੰ ਕੌਣ ਚਲਾ ਰਿਹਾ। ਉਹ ਜਦੋਂ ਜਮ ਆ ਕੇ ਕੱਢ ਲੈਂਦੇ ਨੇ, ਫਿਰ ਖਾਲਸਾ ਜੀ ਸਰੀਰ ਜਿਹੜਾ ਡੈੱਡ ਹੋ ਜਾਂਦਾ। ਫਿਰ ਉੱਥੇ ਲੋਕੀ ਰੌਲਾ ਪਾ ਦਿੰਦੇ ਕਿ ਫਲਾਣਾ ਮਰ ਗਿਆ। ਉਹ ਜਦੋਂ ਖਾਲਸਾ ਜੀ ਸਵਾਸਾ ਕੱਢਦੇ ਨੇ, ਕਹਿੰਦੇ ਇੱਦਾਂ ਹੱਡੀਆਂ ਨੂੰ ਕੜਕਾਉਂਦੇ ਨੇ ਕਿ ਅੰਦਰ ਉਹ ਇੰਨਾ ਕੁ ਦੁੱਖ ਹੈ ਜੰਮਣ ਤੇ ਮਰਨ ਦਾ। ਜਦੋਂ ਬੱਚਾ ਜੰਮਦਾ ਕਿਉਂ ਰੋਂਦਾ ਖਾਲਸਾ ਜੀ? ਉੱਥੇ ਇੱਕ ਤੇ ਉਹਦੀ ਸੁਰਤੀ ਪਰਮੇਸ਼ਰ ਨਾਲੋਂ ਟੁੱਟਦੀ ਹੈ, ਚਲੋ ਇਹ ਵੀ ਮੰਨਿਆ। ਔਰ ਦੂਸਰਾ ਸਤਿਗੁਰੂ ਜੀ ਮਹਾਰਾਜ ਕਹਿੰਦੇ ਕਿ ਇਹਦਾ ਬਹੁਤ ਵੱਡਾ ਭਿਆਨਕ ਦੁੱਖ ਹੈ ਮੌਤ ਦਾ। ਕਹਿੰਦੇ ਦਸ ਹਜ਼ਾਰ ਬਿੱਛੂ ਇਕੱਠਾ ਡੰਗ ਮਾਰ ਦੇਵੇ ਨਾ, ਵੈਸੇ ਕਈਆਂ ਨੇ ਤਾਂ ਦਸ ਲੱਖ ਲਿਖਿਆ ਖਾਲਸਾ ਜੀ, ਕਹਿੰਦੇ ਦਸ ਲੱਖ ਬਿੱਛੂ ਇਕੱਠਾ ਡੰਗ ਮਾਰ ਦੇਵੇ। ਚਲੋ ਆਪਾਂ ਦਸ ਹਜ਼ਾਰ ਦਾ ਪ੍ਰਮਾਣ ਦਿੰਦੇ ਹਾਂ ਕਿ ਦਸ ਹਜ਼ਾਰ ਬਿੱਛੂ ਕੋਲੋਂ ਇਕੱਠਾ ਡੰਗ ਮਾਰੇ ਤੇ ਜਿੰਨੀ ਦਰਦ ਹੁੰਦੀ ਹੈ, ਇੰਨੀ ਦਰਦ ਖਾਲਸਾ ਜੀ ਉਸ ਮੌਤ ਵੇਲੇ ਹੁੰਦੀ ਹੈ ਜਦੋਂ ਸਾਨੂੰ ਮੌਤ ਆਉਂਦੀ। ਤੇ ਕਹਿੰਦੇ ਇੱਕ ਬਿੱਛੂ ਦਾ ਡੰਗ ਕਿਸੇ ਕੋਲੋਂ ਸਹਾਰਿਆ ਨਹੀਂ ਜਾਂਦਾ। ਇੱਕ ਆਮ ਕਰਕੇ ਪ੍ਰਚਲਿਤ ਸੰਤ ਸੁਣਾਇਆ ਕਰਦੇ ਸਨ ਮਹਾਂਪੁਰਸ਼, ਕਈ ਸਾਡੇ ਵਿਦਵਾਨ ਵੀ ਸੁਣਾਉਂਦੇ ਆ। ਇੱਕ ਖਾਲਸਾ ਜੀ ਕੋਈ ਸਾਧੂ ਸੀ ਤੇ ਨਦੀ ਦੇ ਕੰਢੇ ਤੇ ਚੌਂਕੜਾ ਮਾਰ ਕੇ ਜਾਪ ਕਰਦਾ ਸੀ, ਭਜਨ ਕਰਦਾ, ਤੇ ਨਦੀ ਵਿੱਚੋਂ ਬਿੱਛੂ ਨਿਕਲਿਆ। ਬਿੱਛੂ ਨਿਕਲ ਕੇ ਤੇ ਖਾਲਸਾ ਜੀ ਉਹਨੇ ਆ ਕੇ ਤੇ ਉਹਦੀ ਲੱਤ ਉੱਤੇ ਡੰਗ ਮਾਰਿਆ ਬਿੱਛੂ ਨੇ, ਤੇ ਉਹਨੂੰ ਏਡਾ ਕੁ ਅਸਹਿ ਜਿਹੜਾ ਦਰਦ ਹੋਇਆ ਉਸ ਰਿਸ਼ੀ ਨੂੰ, ਬਹੁਤ ਤੜਫਿਆ। ਚੇਲੇ ਭੱਜੇ ਆਏ ਤੇ ਜਦੋਂ ਚੇਲਿਆਂ ਨੇ ਆ ਕੇ ਵੇਖਿਆ ਵੀ ਜਿਹੜਾ ਰਿਸ਼ੀ ਸੀ ਉਹਦੀਆਂ ਅੱਖਾਂ ਦੇ ਵਿੱਚ ਪਾਣੀ ਸੀ, ਦਰਦ ਜਿਹੜਾ ਸੀ ਸਹਿਆ ਨਹੀਂ ਸੀ ਜਾ ਰਿਹਾ, ਬਹੁਤ ਭਿਆਨਕ ਜਿਹੜਾ ਦਰਦ ਸਰੀਰ ਨੂੰ ਛਿੜਿਆ। ਤੇ ਜਦੋਂ ਥੋੜ੍ਹਿਆਂ ਸਮਿਆਂ ਬਾਅਦ ਉਹ ਖਾਲਸਾ ਜੀ ਥੋੜ੍ਹਾ ਜਿਹਾ ਸਹੀ ਹੋਇਆ, ਉਹਨੂੰ ਉਹਦੇ ਚੇਲੇ ਪੁੱਛਦੇ ਨੇ ਕਿ ਮਹਾਰਾਜ, ਕਹਿੰਦੇ ਜਦੋਂ ਮੌਤ ਆਉਂਦੀ ਹੈ ਤੇ ਦਸ ਹਜ਼ਾਰ ਬਿੱਛੂ ਦਾ ਡੰਗ ਮਾਰਤਾ ਇਹ ਤੇ ਮੌਤ ਆ ਜਾਣੀ ਇੱਕ ਬਰਾਬਰ ਹੈ, ਤੁਹਾਨੂੰ ਇੱਕ ਬਿੱਛੂ ਨੇ ਡੰਗ ਮਾਰਿਆ ਹੈ, ਤੁਸੀਂ ਅਨੁਭਵ ਦੱਸੋ ਹਾਂ ਵੀ ਇਹ ਕਿੰਨਾ ਕੁ ਦਰਦ ਹੋਇਆ ਤੁਹਾਨੂੰ। ਤੇ ਕਹਿੰਦੇ ਉਹ ਰਿਸ਼ੀ ਨੇ ਦੱਸਿਆ ਵੀ ਇੱਕ ਬਿੱਛੂ ਦਾ ਡੰਗ ਮਾਰਨ ਦਾ ਇੰਨਾ ਦਰਦ ਹੈ, ਉਹ ਕਹਿੰਦਾ ਕਿ ਮੇਰੇ ਵੱਸ ਵਿੱਚ ਹੋਵੇ ਤੇ ਮੈਂ ਆਪਣੀ ਲੱਤ ਆਪਣੇ ਹੱਥੀਂ ਵੱਢ ਕੇ ਸਿੱਟ ਦੇਵਾਂ, ਤੇ ਲੱਤ ਵੱਢਣ ਤੇ ਜਿਹੜੀ ਦਰਦ ਹੁੰਦੀ ਹੈ ਉਹ ਕੁਛ ਵੀ ਦਰਦ ਨਹੀਂ ਹੈ, ਇੰਨੀ ਦਰਦ ਬਿੱਛੂ ਦੇ ਲੜਿਆਂ ਹੋਈ ਹੈ। ਤੇ ਖਾਲਸਾ ਜੀ ਅਨੁਭਵ ਕਰੋ, ਦਸ ਹਜ਼ਾਰ ਬਿੱਛੂ ਡੰਗ ਮਾਰੇ, ਇੰਨੀ ਦਰਦ ਜਿਹੜੀ ਸਹੀ ਨਹੀਂ ਜਾ ਸਕਦੀ, ਉਦੋਂ ਮੌਤ ਵੇਲੇ ਆਉਂਦੀ ਹੈ। ਕਹਿੰਦੇ ਕਿ ਉਸ ਵੇਲੇ ਮਨੁੱਖ ਦੇ ਜਿਹੜੇ ਹੱਥ ਨੇ, ਹੱਡੀਆਂ ਨੇ ਮੁੜ ਜਾਂਦੀਆਂ ਨੇ, ਪੈਰ ਮੁੜ ਜਾਂਦੇ ਨੇ, ਨਸਾਂ ਖਿੱਚੀਆਂ ਜਾਂਦੀਆਂ। ਖਾਲਸਾ ਜੀ ਜਿੱਧਰ ਨੂੰ ਸਰੀਰ ਕਦੇ ਮੁੜਿਆ ਨਹੀਂ ਹੁੰਦਾ, ਉੱਧਰ ਨੂੰ ਵੀ ਕਹਿੰਦੇ ਕਈਆਂ ਦੇ ਹੱਡ ਮੁੜ ਜਾਂਦੇ, ਏਡੀ ਭਿਆਨਕ ਮੌਤ ਆਉਂਦੀ ਹੈ।
ਅੱਖਾਂ ਜਿਹੜੀਆਂ ਨੇ ਖਾਲਸਾ ਜੀਆਂ, ਉਹ ਤਾਲੂ ਤੇ ਤਾਂਹ ਨੂੰ ਚੜ੍ਹ ਕੇ ਤੇ ਪੁੱਠੀਆਂ ਹੋ ਜਾਂਦੀਆਂ ਨੇ ਕਈਆਂ ਮਨੁੱਖਾਂ ਦੀਆਂ। ਏਡੀ ਭਿਆਨਕ ਖਾਲਸਾ ਜੀ ਇਹ ਮੌਤ ਹੈ ਜਿਹਨੂੰ ਅਸੀਂ ਟਿੱਚ ਜਾਣਿਆ, ਜਿਹਦੇ ਫਰਥਾਏ ਸਾਨੂੰ ਕੱਖ ਨਹੀਂ ਪਤਾ ਤੇ ਅਸੀਂ ਸੰਸਾਰ ਵਿੱਚ ਉੱਡੇ ਫਿਰਦੇ ਹਾਂ। ਭਗਤ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਸੋ ਦਿਨ ਆਵਣ ਲਾਗਾ ਬੰਦਿਆ, ਉਹ ਦਿਨ ਤੇਰੇ ਤੇ ਆ ਜਾਣਾ। ਮਾਤ ਪਿਤਾ ਭਾਈ ਸੁਤ ਬਨਤਾ ਕਹੋ ਕੋਊ ਹੈ ਕਾਕਾ। ਕਹਿੰਦੇ ਕੋਈ ਕੌਣ ਕਿੱਥੇ ਬਣਿਆ, ਕਿਸੇ ਦਾ ਸਹਾਇਤਾਗਾਰ ਬਣਿਆ ਕੋਈ? ਨਾ ਮਾਂ, ਨਾ ਪਿਓ, ਨਾ ਭਰਾ, ਨਾ ਪੁੱਤਰ, ਨਾ ਵਹੁਟੀ। ਇਹੀ ਖਾਲਸਾ ਜੀ ਰਿਸ਼ਤੇ ਨੇ ਨਾ ਹਰ ਬੰਦੇ ਦੇ। ਕਹਿੰਦੇ ਇਹਨਾਂ ਦੇ ਵਿੱਚੋਂ ਉਸ ਕਾਲ ਦੇ ਅੱਗੇ ਕੋਈ ਤੇਰੀ ਸਹਾਇਤਾ ਨਹੀਂ ਕਰ ਸਕਦਾ। ਸੋ ਮੂਰਖਾ ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸ਼ੂ ਨਾ ਬੂਝੈ। ਜਿਹੜੀ ਆਪਾਂ ਹੁਣੇ ਗੱਲ ਕੀਤੀ ਕਿ ਜਦੋਂ ਜਮ ਖਾਲਸਾ ਜੀ ਉਹ ਰੂਹ ਨੂੰ ਕੱਢ ਲੈਂਦੇ ਸਵਾਸਾਂ ਰਾਹੀਂ, ਉਦੋਂ ਇਹਨੂੰ ਪਤਾ ਲੱਗਦਾ ਕਿ ਮੈਂ ਤੇ ਭਲਿਆ ਮੂਰਖ ਹੀ ਬਣਿਆ ਰਿਹਾ। ਤੇ ਇਹ ਬਾਣੀ ਕਹਿ ਰਹੀ ਹੈ ਕਿ ਜਿੰਨਾ ਚਿਰ ਉਹ ਜੋਤ ਤੇਰੇ ਅੰਦਰ ਕਾਇਆ ਦੇ ਵਿੱਚ ਵੱਸਦੀ ਸੀ, ਤੂੰ ਮੂਰਖ ਬਣਿਆ ਰਿਹਾ, ਪਸ਼ੂ ਬਣਿਆ ਰਿਹਾ, ਤੈਨੂੰ ਸਮਝ ਨਹੀਂ ਆਈ। ਲਾਲਚ ਕਰਿਆ ਜੀਵਨ ਪਦ ਕਾਰਨ ਲੋਚਨ ਕਛੂ ਨਾ ਸੂਝੈ। ਕਹਿੰਦੇ ਤੂੰ ਜਿਊਣ ਵਾਸਤੇ ਲਾਲਚ ਕਰਦਾ ਰਿਹਾ, ਪੈਸੇ ਕਮਾਉਣ ਵਾਸਤੇ ਕਰਦਾ ਰਿਹਾ, ਇਹ ਤੈਨੂੰ ਦਿਖਿਆ ਹੀ ਨਹੀਂ ਕਿ ਤੇਰੇ ਅੰਦਰ ਜਿਹੜੀ ਖੇਡ ਸੀ ਉਹ ਪਰਮੇਸ਼ਰ ਅਕਾਲ ਪੁਰਖ ਦੀ ਜੋਤ ਸੀ। ਸੋ ਇਸੇ ਕਰਕੇ ਭਗਤ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨਾ। ਉਹ ਉਸ ਵਾਹਿਗੁਰੂ ਜੀ ਦੀ ਸ਼ਰਨ ਤੱਕੀਏ, ਉਹਦਾ ਨਾਮ ਜਪੀਏ, ਕਿਉਂਕਿ ਖਾਲਸਾ ਜੀ ਜਿਹੜੀ ਰਿਜ਼ਕ ਰੋਟੀ ਆ ਸਾਡੀ ਪਹਿਲਾਂ ਹੀ ਲਿਖੀ ਹੋਈ ਹੈ। ਇਹਦੇ ਵਾਸਤੇ ਸਾਨੂੰ ਕੋਈ ਬਹੁਤਾ ਯਤਨ ਕਰਨ ਦੀ ਲੋੜ ਨਹੀਂ, ਉਹ ਰਿਜ਼ਕ ਨੇ ਤੁਹਾਨੂੰ ਆਪੇ ਉੱਥੇ ਲੈ ਜਾਣਾ। ਲੋੜ ਹੈ ਤੇ ਨਾਮ ਜਪਣ ਦੀ ਲੋੜ ਹੈ। ਮਹਾਰਾਜ ਕਿਰਪਾ ਕਰਨ ਸਾਨੂੰ ਕਿਤੇ ਸਮੱਤ ਆ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਵਿੱਚ ਸਾਡੀ ਵੀ ਸੁਰਤ ਬਿਰਤ ਜੁੜ ਜਾਵੇ। ਸੋ ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਸ਼ਹੀਦਾਂ ਨੇ ਮਿਹਰਾਂ ਕੀਤੀਆਂ, ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੂਰ ਸਿੰਘ ਸਾਹਿਬ ਜਿਨ੍ਹਾਂ ਨੇ ਮਿਹਰ ਕੀਤੀ ਹੈ ਤੇ ਹੱਡ ਬੀਤੀ ਪਹੁੰਚਾਈ ਹੈ। ਆਓ ਖਾਲਸਾ ਜੀ ਉਹਨੂੰ ਸਰਵਣ ਕਰਨਾ ਕਰੀਏ। ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਬੜੀ ਮੇਰੀ ਜ਼ਿੰਦਗੀ ਵਿੱਚ ਬਹੁਤ ਕੁਛ ਮੈਨੂੰ ਦਿੱਤਾ, ਮੇਰੀ ਹਰ ਪ੍ਰਕਾਰ ਰੱਖਿਆ ਕੀਤੀ ਹੈ। ਤੇ ਭੈਣ ਨੇ ਦੱਸਣਾ ਕੀਤਾ ਕਿ ਮੇਰੇ ਦੋ ਭਰਾ ਨੇ, ਮੈਂ ਇਕੱਲੀ ਉਹਨਾਂ ਦੀ ਭੈਣ ਆ, ਸਭ ਤੋਂ ਵੱਡੀ ਆ, ਉਹ ਮੇਰੇ ਤੋਂ ਛੋਟੇ ਨੇ। ਤੇ ਜਿਹੜੇ ਮੇਰੇ ਫਾਦਰ ਸਾਹਿਬ ਨੇ ਉਹ ਬਹੁਤ ਸੋਹਣੀ ਉਹਨਾਂ ਦੀ ਜੋ ਜੋਬ ਹੈ ਖਾਲਸਾ ਜੀ, ਨੇਵੀ ਦੇ ਵਿੱਚ ਉਹ ਜੋਬ ਕਰਦੇ ਨੇ। ਤੇ ਮਹਾਰਾਜ ਦੀ ਕਿਰਪਾ ਸਦਕਾ ਇੱਧਰ ਬਰਨਾਲੇ ਵਾਲੀ ਸਾਈਡ ਤੋਂ ਉਹਨਾਂ ਨੇ ਕੋਈ ਪਿੰਡ ਦੱਸਿਆ ਸੀ। ਤੇ ਖਾਲਸਾ ਜੀ ਮੈਨੂੰ ਦੱਸਦੇ ਤਾਂ ਸਾਰੇ ਹੀ ਨੇ ਵੀ ਅਸੀਂ ਇੱਥੋਂ ਦੇ ਹਾਂ, ਤੇ ਦਾਸ ਨੂੰ ਵਿਸਰ ਜਾਂਦਾ, ਬੋਲਣ ਲੱਗਿਆ ਕਈ ਵਾਰੀ ਉਹ ਦਿਮਾਗ 'ਚ ਹੀ ਨਹੀਂ ਆਉਂਦਾ ਤੇ ਇਸੇ ਕਰਕੇ ਬੋਲੇ ਨਹੀਂ ਜਾਂਦੇ।
ਤੇ ਜਦੋਂ ਖਾਲਸਾ ਜੀ ਉਹਨਾਂ ਨੇ ਦੱਸਿਆ ਕਿ ਮੇਰੀ ਉਮਰ ਚੌਵੀ ਕੁ ਸਾਲ ਦੀ ਸੀ, ਮੇਰੇ ਘਰਦਿਆਂ ਨੇ ਮੇਰੇ ਵਾਸਤੇ ਰਿਸ਼ਤਾ ਲੱਭਿਆ। ਮੇਰੇ ਫਾਦਰ ਸਾਹਿਬ ਦਾ ਉਹ ਮਿੱਤਰ ਸੀ, ਦੋਸਤ ਸੀ, ਤੇ ਉਹਨਾਂ ਦਾ ਗਾਂਹ ਅੱਗੇ ਬੇਟਾ ਸੀ। ਉਹਨਾਂ ਨੇ ਚਲੋ ਉੱਥੇ ਆਪਸ 'ਚ ਹੀ ਗੱਲਬਾਤ ਕਰਕੇ ਰਿਸ਼ਤਾ ਕਰ ਦਿੱਤਾ। ਚਲੋ ਬਾਅਦ ਵਿੱਚ ਜਦੋਂ ਫਾਦਰ ਸਾਹਿਬ ਆਏ ਤੇ ਸਾਡਾ ਜਿਹੜਾ ਸਾਡੀ ਇੰਗੇਜਮੈਂਟ ਵੀ ਹੋ ਗਈ। ਚਲੋ ਮਹਾਰਾਜ ਦੀ ਕਿਰਪਾ ਨਾਲ ਮੈਂ ਪੜ੍ਹਦੀ ਸਾਂ ਉਸ ਵੇਲੇ, ਤੇ ਇਹ ਭੈਣ ਦੱਸਦੀ ਹੈ ਕਿ ਸਾਡੇ ਘਰ ਸ਼ੁਰੂ ਤੋਂ ਮੇਰੇ ਫਾਦਰ ਸਾਹਿਬ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਧਿਆਉਂਦੇ, ਬਹੁਤ ਮੰਨਦੇ, ਉਹਨਾਂ ਦਾ ਸਰੂਪ ਉਹਨਾਂ ਦੇ ਕੋਲ ਹਮੇਸ਼ਾ ਰਹਿੰਦਾ। ਤੇ ਖਾਲਸਾ ਜੀ ਇਹਨਾਂ ਦੀ ਹੱਡਬੀਤੀ ਇੱਕ ਹੋਰ ਹੈ, ਦਾਸ ਵੇਖੋ ਜੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਸੁਣਾਵੇਂਗਾ, ਉਹ ਵੀ ਇਹਨਾਂ ਦੇ ਫਾਦਰ ਸਾਹਿਬ ਦੀ ਹੈ ਵੀ ਇਹਨਾਂ ਨੂੰ ਕਿੱਦਾਂ ਜੌਬ ਮਿਲੀ ਤੇ ਕਿੱਦਾਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਦੀ ਰੱਖਿਆ ਕੀਤੀ। ਤੇ ਭੈਣ ਸੁਣਾਉਣਾ ਕਰਦੇ, ਭੈਣ ਕਹਿੰਦੇ ਕਿ ਮੇਰਾ ਰਿਸ਼ਤਾ ਹੋ ਗਿਆ ਗੁਰੂ ਸਾਹਿਬ ਦੀ ਕਿਰਪਾ ਨਾਲ ਦੋ ਸਾਲ ਬਾਅਦ। ਪਹਿਲਾਂ ਸਾਲ ਬਾਅਦ ਕਹਿੰਦੇ ਸੀ, ਫਿਰ ਉਹਨਾਂ ਨੇ ਕਿਹਾ ਵੀ ਦੋ ਸਾਲ ਬਾਅਦ, ਆਪ ਹੀ ਉਹਨਾਂ ਨੇ ਮੁੰਡੇ ਵਾਲਿਆਂ ਨੇ ਕਿਹਾ ਵੀ ਦੋ ਸਾਲ ਬਾਅਦ ਵਿਆਹ ਕਰਾਂਗੇ। ਤੇ ਚਲੋ ਮੈਂ ਵੀ ਉਦੋਂ ਪੜ੍ਹਦੀ ਸਾਂ, ਮੈਂ ਵੀ ਇਹ ਰੱਖੀ ਸੀ ਵੀ ਮੈਂ ਸਟੱਡੀ ਆਪਣੀ ਕੰਪਲੀਟ ਕਰਕੇ ਫਿਰ ਵਿਆਹ ਕਰਾਉਣਾ। ਜਦੋਂ ਉਹਨਾਂ ਪੌਣੇ ਦੋ ਸਾਲ ਬੀਤ ਗਏ ਤੇ ਪਿੱਛੇ ਵਿਆਹ ਬੁੱਕ ਹੋ ਗਿਆ, ਤਰੀਕ ਰੱਖ ਦਿੱਤੀ, ਤਿੰਨ ਕੁ ਮਹੀਨੇ ਬਾਅਦ ਵਿਆਹ ਸੀ। ਤੇ ਮੈਂ ਕੋਈ ਬਹੁਤੀ ਜ਼ਿਆਦਾ ਉਸ ਮੁੰਡੇ ਨਾਲ ਗੱਲ ਨਹੀਂ ਸੀ ਕਰਦੀ ਜਿਹਦੇ ਨਾਲ ਮੇਰਾ ਰਿਸ਼ਤਾ ਹੋਇਆ ਸੀ। ਮੈਂ ਆਪਣੀ ਪੜ੍ਹਾਈ ਵੱਲ ਜ਼ਿਆਦਾ ਦੇਖਦੀ ਸਾਂ ਤੇ ਉਹਦੇ ਨਾਲ ਬਹੁਤੀ ਗੱਲ ਨਹੀਂ ਸੀ ਮੇਰੀ ਹੁੰਦੀ। ਕਿਤੇ ਉਹਨੇ ਚੌਥੇ ਪੰਜਵੇਂ ਦਿਨ ਸਾਡੀ ਗੱਲ ਹੋ ਜਾਣੀ ਤੇ ਨਹੀਂ ਤੇ ਮੈਂ ਜ਼ਿਆਦਾ ਗੱਲ ਨਹੀਂ ਸੀ ਕਰਦੀ। ਇਹੋ ਜਿਹਾ ਮੇਰਾ ਸੁਭਾਅ ਸੀ। ਮੈਂ ਕਾਲਜ ਤੋਂ ਆ ਕੇ ਬਾਣੀ ਪੜ੍ਹਨੀ, ਜਾਪ ਕਰਨਾ, ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਨਾ। ਤੇ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਬਹੁਤ ਮਤਲਬ ਵਿੱਦਿਆ ਬਖਸ਼ੀ ਮਹਾਰਾਜ ਦੀ ਕਿਰਪਾ ਨਾਲ। ਪਹਿਲਾਂ ਭੈਣ ਕਹਿੰਦੀ ਮੈਂ ਨਲਾਇਕ ਹੁੰਦੀ ਸਾਂ, ਅੱਠਵੀਂ ਨੌਵੀਂ ਦੇ ਵਿੱਚ ਮੇਰੇ ਨੰਬਰ ਹੀ ਨਹੀਂ ਸੀ ਆਉਂਦੇ ਹੁੰਦੇ। ਬਾਅਦ ਵਿੱਚ ਬਾਬਾ ਦੀਪ ਸਿੰਘ ਸਾਹਿਬ ਦੇ ਜਦੋਂ ਬਾਪੂ ਜੀ ਨੇ ਕਹਿਣਾ ਤੂੰ ਸ਼ਹੀਦਾਂ ਨੂੰ ਯਾਦ ਕਰਿਆ ਕਰ ਪੁੱਤ, ਤੈਨੂੰ ਵਿੱਦਿਆ ਆਊਗੀ। ਤੇ ਮੈਂ ਇੱਦਾਂ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਨਾ, ਬਹੁਤ ਵਿੱਦਿਆ ਮਹਾਰਾਜ ਨੇ ਮੇਰੀ ਝੋਲੀ ਪਾਈ। ਤੇ ਭੈਣ ਕੀ ਦੱਸਦੀ ਆ ਕਿ ਕੀ ਖੇਡ ਬਣੀ, ਕਹਿੰਦੀ ਮੈਂ ਚੁਪਹਿਰਾ ਕੱਟਣ ਵੀ ਕਾਫੀ ਵਾਰ ਮੈਂ ਤੇ ਮੰਮੀ ਅਸੀਂ ਆਉਂਦੇ ਰਹੇ ਹਾਂ ਦਰਬਾਰ ਸਾਹਿਬ, ਰਾਤ ਰਹਿਣਾ ਤੇ ਇੱਥੇ ਚੁਪਹਿਰਾ ਕੱਟਣਾ ਮਹਾਰਾਜ ਦੇ ਚਰਨਾਂ ਵਿੱਚ, ਤੇ ਬਹੁਤ ਕੁਛ ਅਸੀਂ ਚੁਪਹਿਰਾ ਕੱਟ ਕੇ ਵੀ ਬਾਬਾ ਜੀ ਕੋਲ ਲਿਆ। ਕਹਿੰਦੇ ਜਦੋਂ ਤਿੰਨ ਕੁ ਮਹੀਨੇ ਵਿਆਹ ਨੂੰ ਰਹਿ ਗਏ ਤੇ ਭੈਣ ਕਹਿੰਦੀ ਮੈਨੂੰ ਡਾਊਟ ਹੋਇਆ ਉਸ ਮੁੰਡੇ ਤੇ ਕਿ ਮੈਨੂੰ ਇੱਦਾਂ ਜਾਪਿਆ ਕਿ ਜਿੱਦਾਂ ਉਹ ਨਸ਼ਾ ਕਰਦਾ ਕੋਈ, ਕਿ ਮੈਨੂੰ ਨਸ਼ੇ ਵਾਲੇ ਬੰਦੇ ਬਿਲਕੁਲ ਹੀ ਪਸੰਦ ਨਹੀਂ, ਕਿਉਂਕਿ ਮੇਰੇ ਫਾਦਰ ਸਾਹਿਬ ਗੁਰਸਿੱਖ ਨੇ, ਮੇਰੇ ਭਰਾ ਦੋਨੋਂ ਅੰਮ੍ਰਿਤਧਾਰੀ ਨੇ, ਮੈਂ ਅੰਮ੍ਰਿਤ ਨਹੀਂ ਛਕਿਆ, ਪਰ ਮੇਰੀ ਬਿਰਤੀ ਜਿਹੜੀ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨਾਲ ਜੁੜੀ ਹੈ ਤੇ ਮੈਨੂੰ ਨਸ਼ਿਆਂ ਵਾਲੇ ਬੰਦੇ ਬਿਲਕੁਲ ਪਸੰਦ ਨਹੀਂ ਸੀ। ਮੈਂ ਚਾਹੁੰਦੀ ਸਾਂ ਮੇਰਾ ਵਿਆਹ ਉੱਥੇ ਹੋਵੇ ਜਿੱਥੇ ਗੁਰਸਿੱਖ ਹੋਣ, ਬਾਣੀ ਪੜ੍ਹਨ ਵਾਲੇ ਹੋਣ ਤੇ ਨਾਮ ਜਪਣ ਵਾਲੇ ਹੋਣ। ਤੇ ਖਾਲਸਾ ਜੀ ਮੁੰਡਾ ਬਿਲਕੁਲ ਉਹ ਸਰਦਾਰ ਸੀ ਪਰ ਨਸ਼ੇ ਕਰਦਾ ਸੀ, ਤੇ ਉਹ ਸਰਦਾਰ ਵੀ ਉਹ ਮੇਰੇ ਕਰਕੇ ਬਣਿਆ ਸੀ। ਜਦੋਂ ਸਾਡੀ ਇੰਗੇਜਮੈਂਟ ਹੋਈ ਉਦੋਂ ਉਹਨੇ ਕੇਸ ਰੱਖਣੇ ਸ਼ੁਰੂ ਕੀਤੇ ਸੀ। ਤੇ ਚਲੋ ਮੈਂ ਸੋਚਿਆ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਮੇਰੀ ਇੱਛਾ ਵੀ ਪੂਰੀ ਹੋ ਗਈ ਵੀ ਚਲੋ ਘਰ ਵਾਲਾ ਸਰਦਾਰ ਮਿਲੇਗਾ। ਉਹਦੇ ਮਾਤਾ ਜੀ ਵੀ ਜਿਹੜੇ ਸੀ ਉਹ ਬਾਣੀ ਪੜ੍ਹਨ ਵਾਲੇ, ਤੇ ਜਿਹੜੇ ਉਹਦੇ ਫਾਦਰ ਸਾਹਿਬ ਉਹ ਤਾਂ ਤੁਹਾਨੂੰ ਪਤਾ ਮੇਰੇ ਫਾਦਰ ਦੇ ਨਾਲ ਰਹਿੰਦੇ ਸੀ, ਉਹ ਕਟਿੰਗ ਵਾਲੇ ਸੀਗੇ, ਪਰ ਉਹ ਵੀ ਖਾਂਦੇ ਪੀਂਦੇ ਨਹੀਂ ਸੀ ਕੁਝ, ਚੰਗੇ ਸੀ, ਬਾਣੀ ਪੜ੍ਹਨ ਵਾਲੇ ਸੀ।
ਤੇ ਜਦੋਂ ਇੱਦਾਂ ਵਿਆਹ 'ਚ ਰਹਿ ਕੇ ਤਿੰਨ ਮਹੀਨੇ ਤੇ ਮੈਨੂੰ ਸ਼ੱਕ ਹੋਇਆ, ਮੈਂ ਆਪਣੀ ਮਾਤਾ ਜੀ ਨੂੰ ਦੱਸਿਆ ਕਿ ਮੰਮੀ ਮੈਨੂੰ ਇੰਝ ਲੱਗਦਾ ਕਿ ਜਿਹੜਾ ਜਿਹਨਾਂ ਰਿਸ਼ਤਾ ਹੋਇਆ ਉਹਦਾ ਨਾਂ ਗੁਰਮੀਤ ਸਿੰਘ ਸੀ। ਭੈਣ ਨੇ ਦੱਸਿਆ ਵੀ ਉਹ ਗੁਰਮੀਤ ਜਿਹੜਾ ਕੋਈ ਨਸ਼ਾ ਕਰਦਾ। ਤੇ ਮੇਰੀ ਮਾਤਾ ਨੇ ਕਿਹਾ ਵੀ ਨਹੀਂ, ਤੈਨੂੰ ਵਹਿਮ ਹੈ, ਉਹ ਤੇ ਬਹੁਤ ਚੰਗਾ ਨਾਈਸ ਬੰਦਾ, ਵੀ ਉਹ ਨਸ਼ੇ ਨੇ ਕਿਉਂ ਨੇ ਨਸ਼ਾ ਕਿਉਂ ਕਰਨਾ, ਸਭ ਕੁਝ ਉਹਦੇ ਕੋਲ ਹੈ, ਵੀ ਮੈਨੂੰ ਨਹੀਂ ਲੱਗਦਾ, ਤੈਨੂੰ ਵਹਿਮ ਹੈ। ਤੇ ਭੈਣ ਕਹਿੰਦੀ ਮੈਂ ਨਾ ਉਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਕਿਸੇ ਕਾਰਜ ਵਾਸਤੇ ਨਾ ਪਾਠ ਰੱਖੇ ਸੀ। ਤੇ ਭੈਣ ਕਹਿੰਦੀ ਮੈਂ ਹੋਰ ਫਿਰ ਮਹਾਰਾਜ ਗਾੜੀ ਅਰਦਾਸ ਕੀਤੀ ਵੀ ਬਾਬਾ ਦੀਪ ਸਿੰਘ ਸਾਹਿਬ ਜੀ, ਵੀ ਜਿੱਥੇ ਮੇਰਾ ਰਿਸ਼ਤਾ ਹੋਇਆ ਇੰਨੇ ਸਮੇਂ ਤੋਂ ਚੱਲ ਰਿਹਾ, ਤੇ ਮਹਾਰਾਜ ਕੀ ਉਹ ਘਰ ਮੇਰੇ ਵਾਸਤੇ ਠੀਕ ਹੈ? ਇਹ ਅਰਦਾਸ ਕੀਤੀ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਜੇ ਤੇ ਠੀਕ ਹੈ ਫਿਰ ਕੋਈ ਇਹੋ ਜਿਹੀ ਦਿੱਕਤ ਪਰੇਸ਼ਾਨੀ ਨਾ ਆਵੇ, ਮੇਰਾ ਭਰਮ ਮਨ ਦਿਓ ਵਿੱਚੋਂ ਕੱਢ ਦਿਓ, ਤੇ ਜੇ ਕੋਈ ਇਹੋ ਜਿਹੀ ਦਿੱਕਤ ਹੈ ਤੇ ਮੈਨੂੰ ਵਿਖਾ ਦਿਓ। ਉਹ ਖਾਲਸਾ ਜੀ ਐਸੀ ਖੇਡ ਬਣੀ, ਮਹਾਰਾਜ ਨੇ ਐਸੀ ਵੇਖੋ ਖੇਡ ਰਚਾਈ ਕਿ ਮੈਂ ਆਪਣੇ ਫਾਦਰ ਸਾਹਿਬ ਨੂੰ ਇਹ ਸ਼ੁਰੂ ਤੋਂ ਕਹਿੰਦੀ ਸਾਂ ਵੀ ਮੈਂ ਉੱਥੇ ਵਿਆਹ ਕਰਾਉਣਾ ਜਿੱਥੇ ਉਹ ਅੰਮ੍ਰਿਤਧਾਰੀ ਜਾਂ ਸਰਦਾਰ ਹੋਣ। ਚਲੋ ਇਹ ਅੰਮ੍ਰਿਤਧਾਰੀ ਤਾਂ ਨਹੀਂ ਸੀ, ਸਰਦਾਰ ਬਣ ਗਿਆ ਸੀ ਮੇਰੇ ਕਰਕੇ, ਜਿਹੜਾ ਕੋਈ ਨਸ਼ਾ ਨਾ ਕਰਦਾ ਹੋਵੇ। ਇਹ ਭੈਣ ਕਹਿੰਦੀ ਵੀ ਮੈਂ ਇੱਛਾ ਸ਼ੁਰੂ ਤੋਂ ਆਪਣੇ ਮਾਂ-ਬਾਪ ਨੂੰ ਦੱਸਦੀ ਰਹੀ ਹਾਂ ਕਿ ਮੈਂ ਚੰਗੇ ਪਰਸਨ ਦੇ ਨਾਲ ਵਿਆਹ ਕਰਾਉਣਾ, ਕੋਈ ਨਸ਼ਾ ਨਸ਼ਾ ਨਾ ਉਹ ਕਰਦਾ ਹੋਵੇ। ਤੇ ਖਾਲਸਾ ਜੀ ਜਦੋਂ ਭੈਣ ਕਹਿੰਦੀ ਮੈਂ ਜਿਸ ਦਿਨ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮੈਨੂੰ ਆਪ ਜੀ ਤੇ ਭਰੋਸਾ, ਆਪ ਜੀ ਮੇਰੇ ਪਿਤਾ ਜੀ ਹੋ, ਤੇ ਕਿਰਪਾ ਕਰੋ ਆਪਣੀ ਧੀ ਨੂੰ ਚੰਗੇ ਘਰ ਭੇਜਿਓ, ਇੱਦਾਂ ਅਰਦਾਸ ਭੈਣ ਕਹਿੰਦੀ ਕੀਤੀ। ਕਹਿੰਦੇ ਚੌਥੇ ਕਿ ਪੰਜਵੇਂ ਦਿਨ ਦੀ ਗੱਲ ਹੈ ਤੇ ਮੇਰੇ ਮਾਮਾ ਜੀ ਦਾ ਬੇਟਾ ਤੇ ਉਹਨਾਂ ਦਾ ਪਿੰਡ ਤੇ ਜਿਹੜੇ ਜਿੱਥੇ ਮੇਰਾ ਵਿਆਹ ਹੋਣਾ ਉਹਨਾਂ ਦਾ ਪਿੰਡ, ਜਿੱਦਾਂ ਪਿੰਡ ਰਲਦੇ ਆ, ਇੱਕ ਪਹਿਲਾ ਪਿੰਡ ਮਾਮਾ ਜੀ ਦੇ ਨਾਨਕੇ ਆਉਂਦੇ ਆ, ਉਹ ਤੋਂ ਅਗਲਾ ਪਿੰਡ ਛੱਡ ਕੇ ਉਸ ਤੋਂ ਅਗਲੇ ਪਿੰਡ ਉੱਥੇ ਜਿੱਥੇ ਮੇਰਾ ਰਿਸ਼ਤਾ ਹੋਇਆ ਸੀ ਇੱਦਾਂ ਪਿੰਡ ਆਉਂਦੇ। ਕਹਿੰਦੇ ਇੱਕ ਦਿਨ ਕੁਦਰਤੀ ਮਹਾਰਾਜ ਦੀ ਕਿਰਪਾ ਨਾਲ ਮੇਰੇ ਮਾਮਾ ਜੀ ਦਾ ਬੇਟੇ ਦਾ ਮੈਸੇਜ ਆਇਆ ਤੇ ਮੈਨੂੰ ਉਹ ਪੁੱਛਦਾ ਕਿ ਜੇ ਤੂੰ ਤਾਂ ਕਹਿੰਦੀ ਸੀ ਮੈਂ ਬਾਣੀ ਬਹੁਤ ਪੜ੍ਹਦੀ ਹਾਂ ਤੇ ਤੇਰਾ ਘਰ ਵਾਲਾ ਤੇ ਬਹੁਤ ਦਾਰੂ ਪੀਂਦਾ, ਤੇ ਜਿੱਥੋਂ ਤੱਕ ਮੈਨੂੰ ਲੱਗਦਾ ਉਹ ਤੇ ਕੁਝ ਹੋਰ ਵੀ ਖਾਂਦਾ। ਮੈਂ ਬੜਾ ਮਾਂ ਭੈਣ ਕਹਿੰਦੀ ਮਨ 'ਚ ਸੋਚਿਆ ਵੀ ਇਹ ਕਿੱਦਾਂ ਹੋ ਸਕਦੀ ਹੈ, ਤੇ ਮੈਂ ਉਹਨੂੰ ਇਹ ਗੱਲ ਕਹੀ ਵੀ ਤੂੰ ਮੈਨੂੰ ਪ੍ਰੂਫ ਦੇ ਸਕਦਾ। ਤੇ ਉਹ ਖਾਲਸਾ ਜੀ ਗਾਂਹ ਜਿੱਦਾਂ ਮੇਰੇ ਮਾਮਾ ਜੀ ਦੇ ਜਿਹੜੇ ਬੇਟੇ ਦੇ ਮਿੱਤਰ ਸਨ ਉਹਨਾਂ ਦਾ ਗਾਂਹ ਉਹ ਮਿੱਤਰ ਸੀ ਅਗਾਂਹ ਦੀ ਗਾਂਹ, ਤੇ ਉਹਨੂੰ ਨਹੀਂ ਸੀ ਬਹੁਤਾ ਜਿੱਦਾਂ ਪਤਾ ਮਾਮਾ ਜੀ ਦੇ ਬੇਟੇ ਦਾ, ਇੰਨਾ ਪਤਾ ਸੀ ਵੀ ਫਲਾਣੇ ਪਿੰਡ ਨਾਨਕੇ ਨੇ ਉਹਦੇ। ਤੇ ਜਦੋਂ ਖਾਲਸਾ ਜੀ ਇਹ ਚੱਕਰ ਪਿਆ ਤੇ ਉਹ ਤੇ ਚਿੱਟਾ ਵਗੈਰਾ ਵੀ ਲਾਉਂਦਾ ਸੀ ਤੇ ਉਹ ਪ੍ਰੂਫ ਮੈਨੂੰ ਮਿਲ ਗਿਆ। ਮੈਂ ਆਪਣੇ ਬਾਪੂ ਜੀ ਨੂੰ ਭੇਜਿਆ, ਮੇਰੇ ਬਾਪੂ ਜੀ ਨੇ ਗਾਂਹ ਉਸ ਉਹਦੇ ਬਾਪੂ ਨੂੰ ਵਿਖਾਇਆ ਤੇ ਫਿਰ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾ ਕੇ ਮੇਰੀ ਰੱਖਿਆ ਕੀਤੀ। ਤੇ ਮੈਨੂੰ ਉਦੋਂ ਫਿਰ ਮੇਰੇ ਬਾਪੂ ਨੇ ਆਪ ਹੀ ਰਿਸ਼ਤਾ ਜਿਹੜਾ ਉਹ ਤੋਂ ਜਵਾਬ ਦੇ ਦਿੱਤਾ ਸੀ ਵੀ ਨਹੀਂ, ਮੇਰੀ ਧੀ ਨੇ ਮੇਰੇ ਕੋਲ ਇੱਕ ਹੀ ਚੀਜ਼ ਮੰਗੀ ਸੀ ਵੀ ਜਿੱਥੇ ਨਸ਼ਾ ਨਾ ਕੋਈ ਕਰਦਾ ਹੋਵੇ ਮੇਰਾ ਉੱਥੇ ਵਿਆਹ ਕਰਿਓ, ਵੀ ਅਸੀਂ ਤੇਰਾ ਮੈਂ ਇੱਥੇ ਵਿਆਹ ਨਹੀਂ ਕਰ ਸਕਦਾ। ਤੇ ਖਾਲਸਾ ਜੀ ਉਹਦੀ ਵੀ ਸੱਚਾਈ ਸਾਹਮਣੇ ਹੋ ਗਈ। ਬਾਬਾ ਦੀਪ ਸਿੰਘ ਸਾਹਿਬ ਦੇ ਅੱਗੇ ਜੇ ਮੈਂ ਨਾ ਅਰਦਾਸ ਕਰਦੀ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਨਾ ਬੇਨਤੀ ਕਰਦੀ, ਤੇ ਮੈਂ ਉੱਥੇ ਫਸ ਜਾਣਾ ਸੀ ਤੇ ਸਾਰੀ ਉਮਰ ਦਾ ਰੋਣਾ ਪੱਲੇ ਪੈ ਜਾਣਾ ਸੀ। ਕਿਉਂਕਿ ਖਾਲਸਾ ਜੀ ਅੱਜ ਵੀ ਮਾਪੇ ਤੇ ਕਈ ਭੈਣਾਂ ਇਹੋ ਜਿਹੀਆਂ ਨੇ ਜਿਹੜੀਆਂ ਕਹਿੰਦੀਆਂ, ਜਿਹੜੇ ਮਾਪੇ ਕਹਿੰਦੇ ਨਹੀਂ ਮੁੰਡਾ ਜੀ ਕੁਝ ਨਹੀਂ ਖਾਂਦਾ, ਉੱਦਾਂ ਕਦੇ ਕਦੇ ਪੈਗ ਲਾ ਲੈਂਦਾ। ਜਿਹੜਾ ਕਦੇ ਕਦੇ ਪੈਗ ਲਾਉਂਦਾ ਇਹ ਰੋਜ਼ ਵੀ ਲਾ ਸਕਦਾ। ਜਦੋਂ ਰੋਜ਼ ਲਾਊਗਾ ਫਿਰ ਕੁਝ ਹੋਰ ਵੀ ਖਾਊਗਾ, ਜਦੋਂ ਹੋਰ ਖਾਊਗਾ ਫਿਰ ਤੁਹਾਡੀ ਧੀ ਨੂੰ ਤੰਗ ਕਰੇਗਾ। ਇਸ ਕਰਕੇ ਵਿਆਹ ਉੱਥੇ ਕਰੋ ਜਿਨ੍ਹਾਂ ਦੇ ਘਰਾਂ ਵਿੱਚ ਬਾਣੀ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਰੱਬ ਰੱਬ ਹੈ। ਕਿਉਂਕਿ ਖਾਲਸਾ ਜੀ ਜਿਨ੍ਹਾਂ ਦੇ ਘਰਾਂ ਵਿੱਚ ਵਾਹਿਗੁਰੂ ਜੀ ਦਾ ਨਾਂ ਹੋਵੇ ਨਾ, ਉੱਥੇ ਵਾਹਿਗੁਰੂ ਜੀ ਦਾ ਭੈ ਹੁੰਦਾ ਤੇ ਭੈ ਹੋਣ ਕਰਕੇ ਉੱਥੇ ਸਾਰੀਆਂ ਬਰਕਤਾਂ ਹੁੰਦੀਆਂ। ਬੇਸ਼ੱਕ ਉੱਥੇ ਗਰੀਬੀ ਹੋਵੇ, ਇੱਕ ਨਾ ਇੱਕ ਦਿਨ ਉੱਥੇ ਬਹੁਤ ਕੁਛ ਆ ਜਾਂਦਾ। ਜਦੋਂ ਆਪਾਂ ਇਹ ਸੋਚ ਕੇ ਚੱਲਾਂਗੇ ਵੀ ਗੁਰਸਿੱਖੀ ਸਭ ਤੋਂ ਵੱਡੀ ਹੈ, ਗੁਰਸਿੱਖੀ ਪਿੱਛੇ ਸਭ ਕੁਝ ਆ ਜਾਂਦਾ, ਫਿਰ ਸਾਨੂੰ ਸਭ ਕੁਝ ਪ੍ਰਾਪਤ ਹੋਵੇਗਾ। ਐਵੇਂ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਨੇ ਭੈਣ ਦੀ ਰੱਖਿਆ ਕੀਤੀ, ਮਹਾਰਾਜ ਦੀ ਕਿਰਪਾ ਵਰਤੀ, ਸ਼ਹੀਦਾਂ ਨੇ ਖਾਲਸਾ ਜੀ ਆਪ ਰੱਖਿਆ ਕੀਤੀ। ਇਹ ਭੈਣ ਨੇ ਹੱਡ ਬੀਤੀ ਸੁਣਾਉਣਾ ਕੀਤੀ ਹੈ ਵੀ ਤੁਸੀਂ ਜ਼ਰੂਰ ਸੰਗਤ ਨਾਲ ਸਾਂਝੀ ਕਰਿਓ। ਜਿਹੜੀਆਂ ਭੈਣਾਂ ਫਸ ਜਾਂਦੀਆਂ ਉਹ ਪਹਿਲਾਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੋ। ਕਈ ਖਾਲਸਾ ਜੀ ਇੱਕ ਪਿੱਛੇ ਜੇ, ਚਲੋ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ, ਗੁਪਤ ਰੱਖਦੇ ਹਾਂ। ਵੈਸੇ ਕਈ ਬੀਬੀਆਂ ਇਹੋ ਜਿਹੀਆਂ ਨੇ, ਪਤਾ ਵੀ ਲੱਗ ਜਾਂਦਾ ਉਹਨਾਂ ਨੂੰ ਵੀ ਮੇਰਾ ਘਰ ਵਾਲਾ ਜਿੱਥੇ ਮੇਰਾ ਰਿਸ਼ਤਾ ਹੋਣਾ ਹੈ, ਮੁੰਡਾ ਖਾਂਦਾ ਪੀਂਦਾ, ਫਿਰ ਵੀ ਉੱਥੇ ਵਿਆਹ ਕਰਾ ਲੈਂਦੀਆਂ ਤੇ ਫਿਰ ਖਾਲਸਾ ਜੀ ਵੇਖੋ ਕੀ ਹਾਲ ਬਣਦੇ ਆ। ਸੋ ਵਿਚਾਰ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਓਟ ਆਸਰਾ ਤੱਕ ਕੇ ਹੀ ਮਹਾਰਾਜ ਦੇ ਚਰਨੀ ਸੱਚੇ ਪਾਤਸ਼ਾਹ ਦੇ ਲੱਗ ਕੇ ਅਰਦਾਸ ਕਰਕੇ ਫਿਰ ਖਾਲਸਾ ਜੀ ਜਿਹੜਾ ਵਰ ਚੁਣਿਆ ਕਰੋ, ਮਹਾਰਾਜ ਫਿਰ ਚੰਗਾ ਹੀ ਸੋਚਦੇ ਨੇ। ਜਦੋਂ ਆਪਾਂ ਸਤਿਗੁਰਾਂ ਨੂੰ ਅੱਗੇ ਕਰ ਦਿੰਦੇ ਆ, ਮੋਢੀ ਕਰ ਦਿੰਦੇ ਆ ਨਾ, ਫਿਰ ਮਹਾਰਾਜ ਸਾਡੇ ਵਾਸਤੇ ਸਭ ਕੁਝ ਚੰਗਾ ਕਰਦੇ ਆ। ਪਰ ਜਦੋਂ ਅਸੀਂ ਸਤਿਗੁਰਾਂ ਨੂੰ ਪਿੱਠ ਕਰ ਦਿੰਦੇ ਆ, ਆਪ ਮੋਢੀ ਬਣ ਜਾਂਦੇ ਆ, ਫਿਰ ਸਾਡੇ ਲਈ ਸਭ ਕੁਝ ਬੁਰਾ ਹੋ ਜਾਂਦਾ। ਸੋ ਮਹਾਰਾਜ ਕਿਰਪਾ ਕਰਨ। ਖਾਲਸਾ ਜੀ ਇੱਕੋ ਗੱਲ ਜਿਹੜੀ ਪੱਲੇ ਬੰਨੋ ਕਿ ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨਾ। ਇੱਕੋ ਇੱਕ ਵਾਹਿਗੁਰੂ ਜੀ ਦਾ ਨਾਮ ਜਪਿਆ ਕਰੀਏ, ਉਹਦੀ ਸ਼ਰਨ ਪਿਆ ਰਹੀਏ, ਉੱਥੇ ਹੀ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਸਤਿਗੁਰੂ ਜੀ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।